ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਉਂਦੇ ਆ ਵੀ ਅੰਗਰੇਜ਼ ਆਪਣੇ ਬੱਚਿਆਂ ਨੂੰ ਕਿਵੇਂ ਤਜਰਬੇਕਾਰ ਬਣਾਉਂਦੇ ਨੇ ਹਰੇਕ ਕੰਮ ਦੇ ਵਿੱਚ। ਉਹ ਬੱਚਿਆਂ ਨੂੰ ਤੈਰਾਕੀ ਦੇ ਵਿੱਚ, ਸਾਈਕਲਿੰਗ, ਪਹਾੜੀ ਚੜ੍ਹਨਾ, ਹਰੇਕ ਕੰਮ ਦੇ ਵਿੱਚ, ਮਤਲਬ ਛੋਟੇ ਹੋਏ ਬੱਚੇ ਦੇ ਉਡਾਰ ਕੱਢ ਦਿੰਦੇ ਨੇ। ਇੱਥੋਂ ਦੇ ਬੱਚੇ ਹਰੇਕ ਫੀਲਡ ਦੇ ਵਿੱਚ ਤੁਸੀਂ ਦੇਖੀ ਜਾਇਓ ਕੀ ਕੁਛ ਇਹ ਬੱਚੇ ਕਰੀ ਜਾਂਦੇ ਨੇ।
ਆਹੋ, ਭੇਜਦੇ ਨੇ।
ਔਖੀਆਂ ਔਖੀਆਂ ਗੇਮਾਂ ਆਮ ਹੀ ਕਰੀ ਜਾਂਦੇ।
ਹਾਂ ਹਾਂ।
ਆਪਾਂ ਬੱਚੇ ਨੂੰ ਕਦੇ ਵੀ ਮਤਲਬ ਕਿ ਡਿਟਰਮਿਨਡ ਨਹੀਂ ਬਣਾਉਂਦੇ। ਜਿਹੜਾ ਬੰਦਾ ਹੁੰਦਾ ਆਤਮ ਨਿਰਭਰ, ਇਹ ਬੱਚੇ ਨੂੰ ਬਚਪਨ ਤੋਂ ਲੈ ਕੇ ਐਂ ਬਣਾਉਂਦੇ ਵੀ ਉਹ ਸੈਲਫ ਡਿਪੈਂਡੈਂਟ ਹੋਵੇ।
ਆ ਲੈ,
ਦੇਖੀਏ ਹਰੇਕ ਚੀਜ਼ ਇੱਥੇ ਆਹ ਨਲਕੇ ਨੁਲਕੇ ਜਿਹੇ ਪਤਾ ਨਹੀਂ ਕੀ ਕੁਛ ਲੱਗਿਆ ਪਿਆ ਇੱਥੇ, ਅਸੀਂ ਦੇਖਿਆ ਅੱਜ, ਬਹੁਤ ਵਧੀਆ ਲੱਗਿਆ ਉਹ ਦੇਖਿਆ।
ਆਹ ਤਾਂ ਫਤਿਹ ਵਰਗਾ ਲੱਗਦਾ ਜਮੀ, ਹਨਾ? ਆਹ ਤਾਂ ਫਤਿਹ ਹੀ ਲੱਗਦਾ ਹਨਾ? ਹਾਂ, ਨਹੀਂ ਏਡੇ ਹੀ ਹੈ ਜਮੀ।
ਮਾਂ ਬਾਪ ਆ ਕੇ ਬੱਚਿਆਂ ਨੂੰ ਛੱਡਦੇ, ਨਿੱਕੇ ਨਿੱਕੇ ਬੱਚੇ ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਆਪਾਂ ਕਦੇ ਉਹਨਾਂ ਨੂੰ ਬਾਹਰ ਵੀ ਨਹੀਂ ਕੱਢਦੇ, ਇੱਥੇ ਲਿਆ ਕੇ ਇਹ
ਕਾਰਡ ਪਹਿਲਾਂ ਤੋਂ ਹੀ ਉਹ ਕਰਦੇ ਨੇ ਇਹ। ਬੱਚਿਆਂ ਨੂੰ ਕੱਢ ਜਾ, ਕੋਈ ਨਾ ਦਮ ਲੈ ਲਾ ਹੁਣ।
ਛੱਡਦੇ ਨੇ ਪਾਰਕਾਂ 'ਚ। ਬਹੁਤ ਔਖੀਆਂ ਅਤੇ ਖਤਰਨਾਕ ਖੇਡਾਂ ਖੇਡਦੇ ਨੇ। ਬਹੁਤ
ਚਲੋ।
ਵਧੀਆ, ਤੁਸੀਂ ਦੇਖੀ ਜਾਇਓ ਸਾਰਾ ਕੁਝ ਗੌਰ ਨਾਲ ਦੇਖਿਓ ਵੀ ਕਿੰਨੇ ਕਿੰਨੇ ਇੱਥੇ ਆਬਸਟੀਕਲ ਨੇ।
ਰਾਸਤੇ ਵੀ ਪਾਣੀ ਹੈ ਇੱਥੇ।
ਆਹ ਦੇਖੋ,
ਹੂੰ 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 ਹੂੰ
ਆਹ ਗੇਮਾਂ ਇੰਨੀਆਂ ਸੋਹਣੀਆਂ ਨੇ। ਆਹ ਬੱਚਾ ਕਿੱਡਾ ਕੁ ਹੈ, ਇਹਨੇ ਪਤਾ ਨਹੀਂ ਕੀ ਕੁਛ ਕਰਿਆ, ਹੋਰ ਵੀ ਅੱਗੇ ਆਊਗਾ ਇਹਦਾ।
ਹੂੰ ਹੂੰ ਹੂੰ।
ਆਹ ਨਿੱਕੇ ਨਿੱਕੇ ਬੱਚੇ ਨੇ, ਕਿਵੇਂ ਕਲੋਲਾਂ ਕਰ ਰਹੇ ਨੇ। ਇਹ ਬੱਚਿਆਂ ਨੂੰ ਤੈਰਾਕੀ ਦੇ ਵਿੱਚ, ਪਾਣੀ ਦੇ ਵਿੱਚ, ਚੜ੍ਹਾਈ ਚੜ੍ਹਨ ਦੇ ਵਿੱਚ ਬਹੁਤ ਔਖੇ ਔਖੇ ਕੰਮ ਕਰਨ ਦੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ, ਤਾਂ ਕਿ ਬੰਦਾ ਵੱਡਾ ਹੋ ਕੇ ਤਜਰਬੇਕਾਰ ਮਨੁੱਖ ਬਣ ਸਕੇ। ਬਹੁਤ ਮਤਲਬ ਕਿ ਯਾਰ ਕਾਬਲੇ ਤਾਰੀਫ ਹੈ ਇਹਨਾਂ ਦਾ ਹਰੇਕ ਕੰਮ। ਆਪਾਂ ਤਾਂ ਜਵਾਕ ਨੂੰ ਇਕੱਲਾ ਬਸ ਸਕੂਲ 'ਚ ਭੇਜ ਦਿੰਦੇ ਹਾਂ, ਵੱਡੇ ਸਕੂਲ 'ਚ ਅਸੀਂ ਇੰਨੀ ਫੀਸ ਭਰਦੇ ਹਾਂ, ਉਹਨੂੰ ਹੋਰ ਆਪਾਂ ਕੁਛ ਨਹੀਂ ਸਿਖਾਉਂਦੇ। ਇਹ ਇਨਸਾਨੀਅਤ ਦੇ ਹਰੇਕ ਸਾਰੇ ਗੁਰ ਸਿਖਾਉਂਦੇ ਨੇ ਇਹ ਬੰਦਿਆਂ ਨੂੰ।
ਹਾਂ ਹਾਂ, ਚਲੋ।
ਬਹੁਤ ਹੀ ਵਧੀਆ ਸਿਸਟਮ ਇਹਨਾਂ ਦਾ ਮੈਨੂੰ ਲੱਗਿਆ। ਬਹੁਤ ਹੀ ਔਖੀਆਂ ਔਖੀਆਂ ਉਹ ਕੰਮ ਕਰਦੇ, ਆਪਾਂ ਨੂੰ ਵੀ ਡਰ ਲੱਗਦਾ, ਮੈਨੂੰ ਵੀ ਡਰ ਲੱਗਿਆ ਇੱਕ ਦੋ ਮੈਂ ਉਹ ਕਰੇ, ਇਹਦੇ ਤੋਂ ਤਿਲਕਿਆ ਜਿਹਾ ਸੀਗਾ, ਬਹੁਤ ਸਪੀਡ ਨਾਲ ਆਉਂਦਾ ਬੰਦਾ ਥੱਲੇ ਨੂੰ ਅਤੇ ਪਰ ਇਹਨਾਂ ਦੇ ਬੱਚੇ ਆਮ ਹੀ ਇਹ ਕਰੀ ਜਾਂਦੇ ਨੇ।
ਹੂੰ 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 ਹੂੰ। ਚਲੋ ਚੱਲਦੇ ਹਾਂ ਫਿਰ, ਦੇਖਦੇ ਹਾਂ। ਆ ਜਾ। ਓ ਸੌਰੀ। ਹੂੰ ਹੂੰ
ਹੋਰ ਵੀ ਅੱਗੇ ਤੁਹਾਨੂੰ ਬਹੁਤ ਖਤਰਨਾਕ ਦਿਖਾਉਣੇ ਆ ਅੱਗੇ ਜਾ ਕੇ, ਪਤਾ ਹੀ ਨਹੀਂ ਕੀ ਕੁਛ ਕੀ ਨਹੀਂ ਕਰੀ ਜਾਂਦੇ।
ਹੂੰ।
ਮੈਬਨ।
ਡਰ ਭੰਨਦੇ ਆ ਬੱਚਿਆਂ ਦਾ ਵੀ ਬੱਚਾ ਕਿਸੇ ਕੰਮ ਤੋਂ ਡਰੇ ਨਾ।
ਓ ਮੈਬਨ।
ਰੱਸਿਆਂ ਜਿਹੇ 'ਤੇ ਪਾ ਕੇ ਉਹਨੂੰ ਝੂਟੇ ਦੇਈ ਜਾਂਦਾ। ਕਾਫੀ ਉੱਚੇ ਨੇ ਧਰਤੀ ਤੋਂ ਤੇ
ਹਾਂ, ਮੈਂ ਇੱਥੇ।
ਆ ਜਿਹੜੇ ਟਿੱਬੇ ਜਿਹੇ ਬਣਾਏ ਨਾ, ਇਹ ਇਹਨਾਂ ਨੇ ਆਰਟੀਫਿਸ਼ਲ ਹੀ ਹੈ ਇਹ। ਇੱਥੇ ਬੱਚਿਆਂ ਨੂੰ ਚੜਾਉਂਦੇ ਨੇ ਉੱਤੇ, ਉਹ ਕਰਦੇ ਨੇ ਹੈ ਨਾ, ਬੱਚੇ ਭੱਜ ਕੇ ਚੜ੍ਹਦੇ ਨੇ ਇਹਨਾਂ 'ਤੇ।
ਅੱਛਾ।
ਬਹੁਤ ਸੋਹਣਾ ਸਿਸਟਮ ਇਹਨਾਂ ਦਾ। ਅਤੇ ਆਪਣੇ ਤਾਂ ਇਹੋ ਜਿਹਾ ਪਾਰਕ ਪੰਜਾਬ ਦੇ ਵਿੱਚ ਇੱਕ ਜਗ੍ਹਾ ਵੀ ਨਹੀਂ ਹੋਣਾ।
ਚਲੋ ਵੀ, ਚਲੋ ਵੀ।
ਕੀ ਕੁਛ ਲਾ ਰੱਖਿਆ ਇਹਨਾਂ ਨੇ।
ਚਲੋ ਜੀ। ਹੈਲੋ।
ਆਹ ਦੇਖੀ ਜਾਇਓ ਸਾਰਾ ਕੁਛ ਇਹ। ਆਹ ਦੇਖੋ, ਉਹ ਬੱਚੇ ਝੂਲੇ ਜਿਹੇ 'ਤੇ ਕਿਵੇਂ ਉਹ ਕਰੀ ਜਾਂਦੇ ਨੇ।
ਖੜ ਜਾ, ਜਾਂਦੇ ਆ। ਹੈਵਨ ਚੱਲੇ ਹੈਂ।
ਹੈਂ, ਬਾਹਲਾ ਯਾਰ ਵਧੀਆ ਸਿਸਟਮ ਇਹ। ਬੱਚਿਆਂ ਨੂੰ ਬਹੁਤ ਮਤਲਬ ਕਿ ਟ੍ਰੇਨਿੰਗਾਂ ਦਿੰਦੇ ਨੇ ਵੀ ਬੱਚੇ ਆਤਮ ਨਿਰਭਰ ਹੋਣ।